ਸਭ ਤੋਂ ਪਹਿਲਾਂ تاں جیہڑا ਗਾਂ ਨੂੰ ਫੁੱਲ ਜ਼ੋਰ ਮਾਰਨ ਦੇਣਾ ਵਾ। ਜਿੰਨਾ ਗਾਂ ਜ਼ੋਰ ਮਾਰ ਕੇ ਆਪਣੇ ਆਪ ਬੱਚੇ ਨੂੰ ਬਾਹਰ ਕੱਢੇਗੀ, ਓਨਾ ਹੀ ਗਾਂ ਦੇ ਲਈ ਜਿਹੜਾ ਹੈਗਾ ਵਾ ਜੇਰ ਸੌਖੀ ਪਾ ਦੇਗੀ। ਸੋ ਹੁਣ ਕੇਰਾਂ ਗਾਂ ਜਿਵੇਂ ਦੁਬਾਰਾ ਜ਼ੋਰ ਮਾਰਨਾ ਸ਼ੁਰੂ ਕਰਤੀ ਹੈ ਤੇ ਖੁਰੀਆਂ ਵੀ ਅੱਗੇ ਨਾਲੋਂ ਵੱਧ ਬਾਹਰ ਆ ਰਹੀਆਂ ਵਾ। ਉਹ ਜਿੰਨਾ ਵੱਧ ਤੋਂ ਵੱਧ ਖਾ ਸਕੇ। ਤੇ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣਾ ਵੀ ਅਸੀਂ ਵੀਡੀਓ ਦੇ ਵਿੱਚ ਕਿਹੜੀਆਂ ਗੱਲਾਂ ਦਾ ਮੰਨ ਕੇ ਚਲੋ ਰਿਕਾਰਡ ਕਰ ਸਕੇ ਹਾਂ, ਤੁਸੀਂ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਵਾ। ਜਿਵੇਂ ਉਸ ਦਿਨ ਵੀਡੀਓ 'ਚ ਗੱਲ ਕੀਤੀ ਸੀ ਵੀ ਜਦੋਂ ਕੋਈ ਗਾਂ ਜੇ ਸੂੰਦੀ ਪਈ ਹੋਈ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਹੁਣ ਇੱਕ ਇਹ ਗਾਂ ਜਿਹੜੀ ਇਹ ਸੂ ਰਹੀ ਹੈ, ਤੇ ਉਹਦੇ ਲਈ ਤੁਸੀਂ ਕੀ ਕਰਨਾ ਵਾ ਵੀ ਕੁਛ ਜਿਹੜੇ ਪੁਆਇੰਟ ਹੈਗੇ ਆ ਜਿਨ੍ਹਾਂ ਦਾ ਤੁਸੀਂ ਜ਼ਿਆਦਾ ਧਿਆਨ ਰੱਖਣਾ ਵਾ। ਸਭ ਤੋਂ ਪਹਿਲਾਂ ਤਾਂ ਜਿਹੜਾ ਗਾਂ ਨੂੰ ਫੁੱਲ ਜ਼ੋਰ ਮਾਰਨ ਦੇਣਾ ਵਾ। ਦੂਸਰੀਆਂ ਜਿਹੜੀਆਂ ਗਾਵਾਂ ਹੈਗੀਆਂ, ਜੇ ਮੰਨ ਕੇ ਚੱਲੋ ਗਾਂ ਨੂੰ ਕੋਸ਼ਿਸ਼ ਕਰੋ ਕਿ ਇਕੱਲਾ ਛੱਡ ਦਿਓ, ਜੇ ਲਾਗੇ ਜਦ ਦੂਸਰੇ ਜਾਨਵਰ ਰਹਿਣਗੇ ਤੇ ਉਹਦੇ ਨਾਲ ਕੀ ਹੈ ਕਿ ਗਾਂ ਜਿਹੜੀ ਹੈਗੀ ਆ ਉਹਨਾਂ ਜ਼ੋਰ ਖੁੱਲ੍ਹ ਕੇ ਨਹੀਂ ਮਾਰ ਸਕੇਗੀ। ਤੇ ਦੂਸਰੀਆਂ ਗਾਵਾਂ ਜਿਹੜੀਆਂ ਹੈਗੀਆਂ ਉਹਨੂੰ ਭਜਾ ਦਿਓ ਇਸ ਪਾਸੇ। ਚਲੋ ਚਲੋ ਹਟ। ਤੇ ਗਾਂ ਨੂੰ ਜਿਹੜਾ ਹੈਗਾ ਫੁੱਲ ਜ਼ੋਰ ਮਾਰਨ ਦੇਣਾ। ਜਿੰਨਾ ਜ਼ਿਆਦਾ ਗਾਂ ਜ਼ੋਰ ਮਾਰੇਗੀ, ਓਨਾ ਹੀ ਜ਼ਿਆਦਾ ਜਿਹੜੇ ਹੈਗੇ ਆ ਉਹਦੇ ਜੇਰ ਵਧੀਆ ਪਾਵੇਗੀ। ਕਿਉਂਕਿ ਜਿਹੜੀ ਜੇਰ ਹੁੰਦੀ ਆ, ਜੇਰ ਦੇ ਬੱਚੇਦਾਨੀ ਦੇ ਨਾਲ ਜਿਹੜੀ ਆ ਸਟਿਚ ਉਹ ਜਿਹੜੇ ਆ ਲੱਗੇ ਹੁੰਦੇ ਆ। ਜਦੋਂ ਗਾਂ ਸੂਣ ਤੋਂ ਪਹਿਲਾਂ ਜਿਹੜਾ ਫੁੱਲ ਜ਼ੋਰ ਮਾਰਦੀ ਹੈ ਤੇ ਉਹਦੇ ਨਾਲ ਉਹ ਸਟਿਚ ਜਿਹੜੇ ਹੈਗੇ ਆ ਖੁੱਲ੍ਹ ਜਾਂਦੇ ਆ, ਜਿਹਦੇ ਨਾਲ ਗਾਂ ਸੌਖੀ ਜੇਰ ਪਾ ਦਿੰਦੀ ਹੈ। ਕਿਉਂਕਿ ਜੇ ਗਾਂ ਦੀ ਜੇਰ ਅੜ ਜਾਵੇ ਤੇ ਗਾਂ ਨੇ ਜਿਹੜੀ ਆਪਾਂ ਨੂੰ ਸੂਏ ਦੇ ਵਿੱਚ ਜੋ ਪਰਫਾਰਮੈਂਸ ਦੇਣੀ, ਉਹ ਆਪਾਂ ਨੂੰ ਨਹੀਂ ਦੇ ਪਾਉਂਦੀ ਗੀ। ਸੋ ਇਸ ਲਈ ਸਭ ਤੋਂ ਪਹਿਲੀ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਕਿ ਆਪਾਂ ਉਸ ਹਿਸਾਬ ਨਾਲ ਗਾਂ ਨੂੰ ਸਵਾਈਏ ਵੀ ਆਪਣੀ ਗਾਂ ਜਿਹੜੀ ਹੈਗੀ ਆ ਉਹ ਵਧੀਆ ਜੇਰ ਪਾ ਦੇਵੇ। ਤੇ ਜੇਰ ਦਾ ਸਭ ਤੋਂ ਪਹਿਲਾ ਜਿਹੜਾ ਕਾਰਨ ਹੈਗਾ, ਜਦੋਂ ਗਾਂ ਆਪਣੀ ਸੂੰਦੀ ਆ, ਉਹਨੂੰ ਖੁੱਲ੍ਹ ਕੇ ਜ਼ੋਰ ਮਾਰਨ ਦਿਓ। ਜਿੰਨਾ ਜ਼ਿਆਦਾ ਖੁੱਲ੍ਹ ਕੇ ਆਪਣਾ ਪਸ਼ੂ ਜਿਹੜਾ ਜ਼ੋਰ ਮਾਰ ਲੇਗਾ, ਓਨਾ ਹੀ ਉਹ ਸੌਖਾ ਜਿਹੜਾ ਜੇਰ ਪਾ ਦੇਗਾ। ਜਿਵੇਂ ਹੁਣ ਇੱਕ ਵਾਰੀ ਗਾਂ ਉੱਠ ਪਈ ਹੈ, ਲਾਗੇ ਗਾਂ ਨੇ ਠਾਤਾ ਵਾ, ਦੂਸਰੀ ਵਾਰ ਫਿਰ ਉਹ ਬਹਿਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਗਾਂ ਉਹ ਫਿਰ ਠਾ ਰਹੀ ਹੈ। ਇਹਦੇ ਲਈ ਇਹ ਹੈ ਵੀ ਜਦੋਂ ਲਾਗੇ ਜਿਹੜਾ ਕੋਈ ਵੀ ਜਾਨਵਰ ਉਹਨੂੰ ਤੰਗ ਨਾ ਕਰਦਾ ਹੋਵੇ, ਇਸ ਲਈ ਚਲ ਫੜ। ਚਲੋ, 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 ਚਲੋ। ਲਾਗੋਂ ਜਿਹੜੇ ਜਾਨਵਰ ਹੈਗੇ ਆ, ਉਹ ਪਾਸੇ ਭਜਾ ਦਿਓ ਵੀ ਜਾਂ ਸੂਣ ਵਾਲਾ ਜਿਹੜਾ ਜਾਨਵਰ ਜਿਹੜਾ ਹੈਗਾ ਫ੍ਰੀ ਐ, ਮੰਨ ਕੇ ਚੱਲੋ ਉਹਦੇ ਤੇ ਕੋਈ ਸਟ੍ਰੈਸ ਨਾ ਹੋਵੇ ਕਿਸੇ ਤਰ੍ਹਾਂ ਦਾ ਵੀ। ਉਹਦਾ ਫ੍ਰੀ ਮਾਈਂਡ ਹੋ ਕੇ ਖੁੱਲ੍ਹਾ ਜ਼ੋਰ ਮਾਰ ਲਏ। ਜਿੰਨਾ ਖੁੱਲ੍ਹਾ ਜ਼ੋਰ ਮਾਰੇਗੀ, ਓਨਾ ਹੀ ਜ਼ਿਆਦਾ ਉਹ ਈਜ਼ੀ ਜਿਹੜੀ ਹੈਗੀ ਹੈ ਕਾਵਿੰਗ ਹੋਵੇਗੀ। ਤੇ ਜਦੋਂ ਆਪਣੇ ਆਪ ਜਦੋਂ ਗਾਂ ਸੂੰਦੀ ਹੈ ਤੇ ਉਹਦੇ ਨਾਲ ਕੀ ਹੈ ਕਿ ਫਿਰ ਦੂਜਾ ਜੇਰ ਪਾ ਦਿੰਦੀ ਹੈ, ਕਿਉਂਕਿ ਜੇ ਗਾਂ ਦੇ ਅੰਦਰ ਜੇਰ ਅੜ ਜਾਂਦੀ ਹੈ, ਇੱਕ ਵਾਰ ਗਾਂ ਦੇ ਅੰਦਰ ਜੇਰ ਅੜ ਗਈ, ਫਿਰ ਉਸ ਤੋਂ ਬਾਅਦ ਡਾਕਟਰ ਦਾ ਹੱਥ ਪਾਉਣਾ ਪੈਂਦਾ ਵਾ। ਯੂਟਰਸ ਦੀ ਨਾ ਤਾਂ ਇਨਫੈਕਸ਼ਨ ਕਲੀਅਰ ਹੁੰਦੀ ਹੈ, ਨਾ ਆਪਾਂ ਨੂੰ ਗਾਂ ਓਨਾ ਵਧੀਆ ਦੁੱਧ ਦਿੰਦੀ ਹੈ। ਤੇ ਯੂਟਰਸ ਦੇ ਵਿੱਚ ਜਿਹੜੀ ਇਨਫੈਕਸ਼ਨ ਹੋ ਜਾਂਦੀ ਹੈ, ਅੱਗੇ ਰਿਪੀਟਰ ਦੇ ਕੇਸ ਵੀ ਬਣ ਜਾਂਦੇ ਆ।
ਚੱਲ ਹਟ, ਚੱਲ ਪਿੱਛੇ। ਸੋ ਇਸ ਲਈ ਗਾਂ ਨੂੰ ਫਰੀ ਐਂ ਰਿਲੈਕਸ ਕਰਕੇ, ਹੁਣ ਗਾਂ ਫਿਰ ਟੈਨਸ਼ਨ ਵਿੱਚ ਆ ਰਹੀ ਕਿਉਂਕਿ ਦੂਜੀਆਂ ਗਾਵਾਂ ਜਿਹੜੀਆਂ ਹੈਗੀਆਂ ਉਹਨੂੰ ਤੰਗ ਕਰ ਰਹੀਆਂ ਨੇ। ਸੋ ਇਹ ਕੋਸ਼ਿਸ਼ ਕਰਿਆ ਕਰੋ, ਜਦੋਂ ਗਾਂ ਨੇ ਸੂਣਾ ਉਹਨੂੰ ਅਲੱਗ ਤੋਂ ਇਕੱਲੀ ਰਹਿਣ ਦਿਓ। ਜਿੰਨਾ ਗਾਂ ਇਕੱਲੀ ਰਹੂਗੀ, ਓਨਾ ਵਧੀਆ ਜ਼ੋਰ ਮਾਰੇਗੀ। ਸੋ ਇਸ ਲਈ ਹੁਣ ਇਹਨਾਂ ਗਾਵਾਂ ਨੂੰ ਪਿਛਾਂਹ ਭਜਾਉਣੇ ਤਾਂ ਜੋ ਉਹ ਗਾਂ ਬਹਿ ਕੇ ਆਪਦਾ ਰਿਲੈਕਸ ਹੋ ਕੇ ਆਪਦਾ ਜ਼ੋਰ ਮਾਰ ਸਕੇ, ਕਿਉਂਕਿ ਪਿੱਛੇ ਦੇ ਖੁਰੀਆਂ ਜਿਹੜੀਆਂ ਹੈਗੀਆਂ ਉਹ ਬਾਹਰ ਆ ਗਈਆਂ ਨੇ। ਤੇ ਬਾਕੀ ਜਦੋਂ ਬੱਚਾ ਬਾਹਰ ਆਉਂਦਾ, ਬਾਕੀ ਦੇਖਦੇ ਆ, ਬਾਕੀ ਅੱਗੇ ਦੀ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਆਪਾਂ ਜਿਹੜੀ ਹੈਗੀ ਬੱਚੇ ਦੀ ਕੇਅਰ ਕਰਨੀ ਆ। ਲਓ ਜੀ, ਕਰ ਕਰਾ ਕੇ ਗਾਂ ਬੈਠ ਤਾਂ ਗਈ ਹੈ, ਪਰ ਗਾਂ ਹਜੇ ਵੀ ਟੈਨਸ਼ਨ ਦੇ ਵਿੱਚ, ਉਹਦਾ ਧਿਆਨ ਇਸ ਟਾਈਮ ਪੂਰਾ ਮੇਰੇ ਵਿੱਚ ਹੈ। ਪਰ ਜਿਹੜਾ ਗਾਂ ਮੰਨ ਕੇ ਚਲੋ ਟੈਨਸ਼ਨ 'ਚ ਨਹੀਂ ਚਾਹੀਦੀ ਕਿ ਜਦੋਂ ਗਾਂ ਜਿੰਨੀ ਦੇਰ ਟੈਨਸ਼ਨ 'ਚੋਂ ਬਾਹਰ ਨਹੀਂ ਆਉਂਦੀ, ਆਪਦਾ ਰਿਲੈਕਸ ਹੋ ਕੇ ਉਹਦਾ ਪੂਰਾ ਜਿਹੜਾ ਜ਼ੋਰ ਹੈਗਾ ਉੱਧਰ ਮੰਨ ਕੇ ਚੱਲੋ ਵੀ ਬੱਚੇ ਵਾਲੇ ਪਾਸੇ ਨਹੀਂ ਲਾਉਂਦੀ ਗੀ, ਓਨਾ ਟਾਈਮ ਤੱਕ ਇਹਦਾ ਬੱਚਾ ਜਿਹੜਾ ਬਾਹਰ ਨਹੀਂ ਆਉਣਾ ਗਾ। ਸੋ ਇਸ ਲਈ ਗਾਂ ਨੂੰ ਜਿਹੜਾ ਰਿਲੈਕਸ ਹੋਣਾ ਚਾਹੀਦਾ। ਰਿਲੈਕਸ ਜਦੋਂ ਦੂਸਰੇ ਜਾਨਵਰ ਤੰਗ ਕਰਦੇ ਆ ਜਾਂ ਕੋਈ ਓਪਰਾ ਕੋਲੇ ਆ ਗਿਆ ਜਾਂ ਕਈ ਵਾਰ ਜਾਨਵਰ ਆਪਣੇ ਤੋਂ ਡਰ ਜਾਂਦਾ ਵਾ, ਤੇ ਉਦੋਂ ਜਿਹੜਾ ਹੈਗਾ ਗਾਂ ਸੂਣ ਦੇ ਵਿੱਚ ਟਾਈਮ ਲਾ ਦਿੰਦੀ ਆ। ਸੋ ਇਸ ਲਈ ਗਾਂ ਨੂੰ ਜਿਹੜਾ ਹੈਗਾ ਰਿਲੈਕਸ ਰੱਖਣਾ ਚਾਹੀਦਾ। ਇਹਨਾਂ ਗਾਵਾਂ ਨੇ ਤੰਗ ਕਰਤਾ, ਨਹੀਂ ਤਾਂ ਹੁਣ ਤੱਕ ਗਾਂ ਜਿਵੇਂ ਜ਼ੋਰ ਮਾਰ ਰਹੀ ਸੀ ਪਹਿਲਾਂ, ਹੁਣ ਤੱਕ ਜਿਹੜਾ ਬੱਚਾ ਹੈਗਾ ਉਹ ਬਾਹਰ ਆ ਜਾਣਾ ਸੀਗਾ। ਸ਼ਾਮ ਦਾ ਟਾਈਮ ਹੈ, ਜਿਵੇਂ ਮਿਲਕਿੰਗ ਚੱਲ ਰਹੀ ਹੈ ਤੇ ਮਿਲਕਿੰਗ ਚੱਲਦਿਆਂ ਹੀ ਵਿੱਚ ਜਿਹੜੀ ਹੈਗੀ ਗਾਂ ਆਪਣੇ ਸੂਣ ਨੂੰ ਤਿਆਰ ਹੀ ਹੋ ਗਈ ਆ ਤੇ ਹਜੇ ਵੀ ਉਹ ਗਾਂ ਜਿਹੜੀ ਪੂਰਾ ਸਟ੍ਰੈਸ ਵਿੱਚ ਬੈਠੀ ਹੋਈ ਆ। ਤੇ ਜਿਵੇਂ ਪਹਿਲਾਂ ਮੈਂ ਵੀਡੀਓ ਵਿੱਚ ਗੱਲ ਕੀਤੀ ਸੀ ਵੀ ਅੱਗੇ ਚਲੋ ਆਪਾਂ ਗੱਲਾਂ ਹਨਾ ਜਿਵੇਂ ਬੋਲ ਕੇ ਤੁਹਾਨੂੰ ਦੱਸੀ ਦੀਆਂ, ਬੋਲ ਕੇ ਸਮਝਾਈ ਦੀਆਂ, ਕੋਸ਼ਿਸ਼ ਇਹ ਕਰਾਂਗੇ ਕਿ ਹੁਣ ਜਿਹੜੀਆਂ ਆਪਾਂ ਜੋ ਵੀ ਗੱਲ ਤੁਹਾਡੇ ਤੱਕ ਕਰਾਂਗੇ, ਤੇ ਪਹਿਲਾਂ ਵੀਡੀਓ 'ਚ ਗੱਲ ਕੀਤੀ ਸੀ ਵੀ ਤੁਹਾਨੂੰ ਪ੍ਰੈਕਟੀਕਲੀ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਤੁਹਾਨੂੰ ਉਹ ਚੀਜ਼ ਦਿਖਾਇਆ ਕਰਾਂਗੇ। ਤੇ ਪਰ ਹੁਣ ਸ਼ਾਮ ਨੂੰ ਮਿਲਕਿੰਗ ਟਾਈਮ ਵੀ ਹੈਗਾ ਵਾ, ਜਿੰਨਾ ਹੋ ਸਕਿਆ ਓਨਾ ਵੀਡੀਓ ਵਿੱਚ ਆਪਾਂ ਦੱਸ ਦਿੰਦੇ ਆ। ਜੋ ਵੀਡੀਓ ਵਿੱਚ ਨਾ ਆਪਾਂ ਨੂੰ ਦਿਖਾਇਆ ਗਿਆ, ਉਹ ਆਪਾਂ ਬਾਕੀ ਦੀ ਗੱਲਾਂ ਤੁਹਾਨੂੰ ਬੋਲ ਕੇ ਵੀ ਦੱਸ ਦਾਂਗੇ। ਤੇ ਬਾਕੀ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਤੁਹਾਨੂੰ ਵੀਡੀਓ ਵਿੱਚ ਦਿਖਾਉਣੇ, ਕਿਉਂਕਿ ਫਿਲਹਾਲ ਇਸ ਟਾਈਮ ਜਿਹੜੀ ਹੈਗੀ ਗਾਂ ਉਹ ਇੱਕ ਤਰ੍ਹਾਂ ਬੈਠੀ ਹੋਈ ਹੈ, ਗਾਂ ਇੱਕ ਤਰ੍ਹਾਂ ਡਰ ਗਈ ਹੈ, ਸਟ੍ਰੈਸ ਦੇ ਵਿੱਚ ਆ, ਜ਼ੋਰ ਲਾਉਣਾ ਬੰਦ ਕਰ ਗਈ ਹੈ। ਤੇ ਹੁਣ ਜਿੰਨਾ ਟਾਈਮ ਗਾਂ ਆਪਣੇ ਆਪ ਜ਼ੋਰ ਨਹੀਂ ਲਾਉਂਦੀ, ਓਨਾ ਟਾਈਮ ਤੱਕ ਆਪਾਂ ਗਾਂ ਦੇ ਨੇੜੇ ਨਹੀਂ ਜਾਣਾ ਗਾ। ਜਿੰਨਾ ਗਾਂ ਜ਼ੋਰ ਮਾਰ ਕੇ ਆਪਣੇ ਆਪ ਬੱਚੇ ਨੂੰ ਬਾਹਰ ਕੱਢੇਗੀ, ਓਨਾ ਹੀ ਗਾਂ ਦੇ ਲਈ ਜਿਹੜਾ ਹੈਗਾ ਵਾ ਜੇਰ ਸੌਖੀ ਪਾ ਦੇਗੀ ਤੇ ਆਪਣਾ ਗਾਂ ਜਿਹੜਾ ਹੈਗਾ ਵਧੀਆ ਪ੍ਰੋਡਕਸ਼ਨ ਤੇ ਆ ਜਾਊਗਾ, ਜੇ ਯੂਟਰਸ ਜਿਹੜਾ ਹੈਗਾ ਉਹ ਕਲੀਨ ਰਵੇਗਾ। ਸੋ ਹੁਣ ਕਰਾ ਗਾਂ ਜਿਵੇਂ ਦੁਬਾਰਾ ਜ਼ੋਰ ਮਾਰਨਾ ਸ਼ੁਰੂ ਕਰਤੀ ਹੈ ਤੇ ਖੁਰੀਆਂ ਵੀ ਅੱਗੇ ਨਾਲੋਂ ਵੱਧ ਬਾਹਰ ਆ ਰਹੀਆਂ ਵਾ। ਚਲੋ ਗਾਂ ਨੂੰ ਜ਼ੋਰ ਮਾਰਨ ਦਿੰਦੇ ਆ। ਲਓ ਜੀ।